ਆਪਾਂ ਪਿੰਡਾਂ ਦੇ ਕੰਮ ਕਰ ਰਹੇ ਹਾਂ ਪਿਛਲੇ 2 ਸਾਲਾਂ ਤੋਂ, ਔਰ ਇਲੈਕਸ਼ਨ ਦੇ ਵਿੱਚ ਸਾਨੂੰ ਕਈ ਸ਼ਿਕਾਇਤਾਂ ਆਈਆਂ ਨੇ, ਵਿੱਚੋਂ GRS ਜਿਹੜੇ ਸੀਗੇ ਜਾਂ ਕਈ ਸੀਗੇ, ਉਹਨਾਂ ਦੀ ਆਈਆਂ ਸੀ, ਅਸੀਂ ਚੇਂਜ ਕਰਤੇ। ਔਰ ਕਈ ਸੈਕਟਰੀ ਜਿਹੜੇ ਸੀਗੇ ਜਾਂ ਕੁਝ ਕੁ, ਸਾਰੇ ਨਹੀਂ, ਵੀ ਪਿੰਡਾਂ ਦੇ ਵਿੱਚ ਕਈ ਵਾਰੀ ਖਰਾਬ ਕਰਨਾ ਕਿਸੇ ਨੂੰ, ਪੈਸੇ ਦੀ ਡਿਮਾਂਡ ਕਰਨੀ, ਇਹ ਚੀਜ਼ ਮੇਰੇ ਨੋਟਿਸ ਵਿੱਚ ਆਈ ਸੀ।
ਸਰ, MLA ਸਾਹਿਬ ਨਾਲ ਮੀਟਿੰਗ ਤੇ ਆਈ ਨੀਚੇ ਜੀ।
ਦੇਖੋ, ਕੰਮ ਕਰਨਾ ਤਾਂ ਸਾਫ਼ ਸੁਥਰੇ ਢੰਗ ਨਾਲ ਕਰਨਾ। ਅੱਜ ਤੱਕ ਤੁਸੀਂ ਪਿੱਛੇ ਵੇਖ ਲਓ, ਪਿਛਲੀਆਂ ਸਰਕਾਰਾਂ 'ਚ ਕਿੰਨੀਆਂ ਵੰਗਾਰਾਂ ਪਾਉਂਦੇ ਸੀਗੇ, ਪਿਛਲੀਆਂ ਸਰਕਾਰਾਂ ਦੇ ਲੀਡਰ ਪਾਉਂਦੇ ਸੀ ਨਾ। ਅੱਜ 2.25 ਸਾਲ ਤੋਂ ਉੱਤੇ ਹੋ ਗਿਆ, ਮੈਂ ਦੱਸੋ ਕਿਸੇ ਨੂੰ ਕੋਈ ਵੰਗਾਰ ਪਾਈ ਹੋਵੇ, ਕਿਸੇ ਕੋਲ ਇੱਕ ਪੈਸਾ ਵੀ ਕਿਸੇ ਨੇ, ਸਾਡੇ ਕਿਸੇ ਬੰਦੇ ਨੇ ਕਿਹਾ ਹੋਵੇ? ਨਹੀਂ ਕਿਹਾ ਨਾ। ਕੋਈ ਸ਼ਿਕਾਇਤ ਨਹੀਂ ਹੋਣੀ ਚਾਹੀਦੀ। ਆਪਾਂ ਟੀਮ ਬਣ ਕੇ ਕੰਮ ਕਰਨਾ। ਕੋਈ ਕਿਸੇ ਨੂੰ ਅੱਜ ਤੱਕ ਵੇਖੋ 2.25 ਸਾਲਾਂ 'ਚ ਕੋਈ ਵੰਗਾਰ ਨਹੀਂ ਕਿਸੇ ਵੱਲੋਂ ਵੀ ਆਈ, ਕਿਸੇ ਅਫਸਰ ਵੱਲੋਂ ਵੀ ਨਹੀਂ ਆਈ। ਸਾਫ਼ ਸੁਥਰੀ ਆਪਣੀ ਸਰਕਾਰ ਚੱਲ ਰਹੀ ਹੈ। ਜੇ ਫਿਰ ਵੀ ਕੋਈ ਇਹੋ ਜਿਹੀ ਸ਼ਿਕਾਇਤ ਆਵੇ ਤਾਂ ਅੱਗੇ ਤੋਂ ਵੇਖੋ ਅਸੀਂ ਕੋਈ ਇਹੋ ਜਿਹਾ ਬਰਦਾਸ਼ਤ ਨਹੀਂ ਕਰਾਂਗੇ। ਆਪਾਂ ਟੀਮ ਬਣ ਕੇ ਸਾਰਿਆਂ ਨੇ ਕੰਮ ਕਰਨਾ। ਲੋਕਾਂ ਦੇ ਸੇਵਾ ਜਿਹੜੀ ਆਪਣੀ ਡਿਊਟੀ ਹੈ, ਉਵੇਂ ਕੰਮ ਕਰਨਾ। ਠੀਕ ਹੈ ਜੀ ਸਾਰੇ? ਕੋਈ ਤੁਹਾਨੂੰ ਪ੍ਰੋਬਲਮ ਆਉਂਦੀ ਹੈ, ਮੇਰੇ ਨਾਲ ਗੱਲ ਕਰੋ। ਤੇ ਤੁਹਾਨੂੰ ਕੋਈ ਕਿਸੇ ਤਰ੍ਹਾਂ ਦੀ ਵੀ ਦਿੱਕਤ ਆਉਂਦੀ ਹੈ, BDO ਸਾਹਿਬ ਨੂੰ ਦੱਸੋ, ਤੁਹਾਡੇ APO ਸਾਹਿਬ ਨੇ, ਇਹਨਾਂ ਨੂੰ ਦੱਸੋ, ਇਹਨਾਂ ਕੋਲ ਨਹੀਂ ਤਾਂ ਮੈਨੂੰ ਦੱਸੋ, ਮੈਂ ਬੈਠਾ। ਪਰ ਆਪਾਂ ਲੋਕਾਂ ਨੂੰ ਜਿਹੜਾ ਨਾ, ਜੋ ਵੀ ਉਹਨਾਂ ਦੇ ਸਮੱਸਿਆ ਨੇ, ਕੰਮ ਨੇ, ਉਹ ਪਹਿਲ ਦੇ ਆਧਾਰ ਤੇ ਹੱਲ ਕਰਕੇ ਦੇਣੇ ਨੇ। ਠੀਕ ਹੈ ਜੀ? ਤੁਹਾਡੇ ਕੋਲ ਹੁਣ ਜਦੋਂ ਤੱਕ ਇਲੈਕਸ਼ਨ ਨਹੀਂ ਹੁੰਦਾ, ਤੁਸੀਂ ਪ੍ਰਬੰਧਕ ਜੀ, ਪ੍ਰੋਪਰ ਤਰੀਕੇ ਨਾਲ ਆਪਾਂ ਕੰਮ ਕਰਨਾ। ਕੋਈ ਆਪਾਂ ਜਿਹੜਾ ਕੰਮ ਤੁਹਾਡੇ ਕੋਲ ਆ ਗਿਆ, ਉਹਨੂੰ ਲਟਕਾਉਣਾ ਨਹੀਂ। ਜਦੋਂ ਲਟਕਦਾ ਹੈ ਨਾ, ਤੇ ਉਹ ਫਿਰ ਸਿਸਟਮ ਹੋਰ ਹੁੰਦਾ। ਠੀਕ ਹੈ ਜੀ? ਠੀਕ ਹੈ। ਤੁਹਾਨੂੰ ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੈ, ਕੋਈ ਵੀ ਹੈ, ਮੇਰੇ ਨਾਲ ਤੁਸੀਂ ਡਿਸਕਸ ਕਰੋ, ਉਹਨੂੰ ਆਪਾਂ ਹੱਲ ਕੱਢਾਂਗੇ। ਤੇ ਕੋਈ ਕਿਸੇ ਨਾਲ ਭਰੱਪੀ ਨਹੀਂ ਪਾਲਣੀ। ਪਹਿਲਾਂ ਚੱਲਦਾ ਰਿਹਾ ਸਾਰਾ। ਮੈਨੂੰ ਦੱਸਿਆ ਪਿੰਡਾਂ ਇਲੈਕਸ਼ਨ 'ਚ ਗਏ ਆ ਨਾ, ਲੋਕਾਂ ਨੇ ਬੜੀਆਂ ਗੱਲਾਂ ਦੱਸੀਆਂ ਨੇ। ਠੀਕ ਹੈ, ਆਪਾਂ ਸਾਰਿਆਂ ਨੇ ਵਧੀਆ ਕੰਮ ਕਰਨਾ। ਅੱਜ ਤੁਹਾਡੇ ਜਿਵੇਂ GRS ਸਾਡੇ ਨਵੇਂ ਆਏ ਨੇ ਸਾਰੇ, ਮੈਂ ਚੇਂਜ ਇਸੇ ਕਰਕੇ ਕਰਾਏ ਨੇ, ਸਾਨੂੰ ਬਹੁਤ ਸ਼ਿਕਾਇਤਾਂ ਮਿਲੀਆਂ ਇਲੈਕਸ਼ਨ ਦੇ ਵਿੱਚ, ਤਾਂ ਤੁਹਾਨੂੰ ਲਵਾਇਆ ਤੇ ਤੁਹਾਡੇ ਤੇ ਵਿਸ਼ਵਾਸ ਕੀਤਾ।
ਠੀਕ ਹੈ, ਕੋਈ ਮਨਰੇਗਾ ਦਾ ਕੰਮ ਹੈ, ਪਿੰਡਾਂ ਦੇ ਵਿੱਚ ਲੇਬਰ ਦਾ ਬਿਲਕੁਲ ਸਾਫ਼ ਤਰੀਕੇ ਨਾਲ ਦੇਣਾ ਹੈ। ਸਾਂਝੀ ਥਾਂ ਤੇ ਆਪਾਂ ਜਿਹੜੀ ਡਿਮਾਂਡ ਭਰਾਉਣੀ ਹੈ ਜੀ, ਸਾਂਝੀ ਥਾਂ ਤੇ ਹੋਕਾ ਮਰਾ ਕੇ ਇੱਕ ਜਾਂ ਦੋ ਦਿਨ ਪਹਿਲਾਂ ਸਾਰਿਆਂ ਨੂੰ ਪਤਾ ਹੋਵੇ ਕਿ ਪਿੰਡ ਦੇ ਵਿੱਚ GRS ਆ ਰਿਹਾ ਹੈ ਔਰ ਇੰਨੇ ਵਜੇ ਇਸ ਜਗ੍ਹਾ ਤੇ ਸਾਂਝੀ ਥਾਂ ਤੇ ਡਿਮਾਂਡ ਭਰੀ ਜਾਣੀ ਹੈ। ਜਿਸ ਕਿਸੇ ਵੀ ਵਿਅਕਤੀ ਨੇ ਲੇਬਰ ਦਾ ਕੋਈ ਕੰਮ ਆਪਦਾ ਕਰਨਾ ਚਾਹੁੰਦਾ ਤਾਂ ਆਪਦਾ ਨਾਮ ਇੱਥੇ ਆ ਕੇ ਰਜਿਸਟਰ ਕਰਾ ਸਕਦਾ, ਕਿਸੇ ਨੂੰ ਨਾਂਹ ਨਹੀਂ। ਰੌਲਾ ਕਦੋਂ ਪੈਂਦਾ ਹੈ? ਉਹ ਚਾਰ ਬੰਦੇ ਉਧਰੋਂ ਜਾਂਦੇ ਨੇ, ਘਰਾਂ 'ਚ ਡਿਮਾਂਡ ਭਰ ਲਿਆਉਂਦੇ ਨੇ, ਕੋਈ ਇਧਰੋਂ ਜਾਂਦੇ ਨੇ, ਡਿਮਾਂਡ ਭਰ ਕੇ ਲੈ ਆਉਂਦੇ ਨੇ, ਉਹ ਸਾਰਾ ਸਿਸਟਮ ਹੀ ਫੇਲ ਹੋ ਜਾਂਦਾ। ਆਪਾਂ ਸਾਰਿਆਂ ਨੇ ਜਿੰਨੇ ਵੀ ਆਪਣੇ GRS ਨੇ ਤੇ TA ਨੇ, ਕੋਈ ਕਿਸੇ ਨਾਲ, ਕਿਉਂਕਿ ਲੇਬਰ ਦਾ ਕੰਮ ਆਪਾਂ ਸਾਰਿਆਂ ਨੂੰ ਦੇਣਾ, ਰੁਜ਼ਗਾਰ ਦੇਣਾ ਸਾਰਿਆਂ ਨੂੰ, ਠੀਕ ਹੈ ਜੀ। ਸਾਂਝੀ ਥਾਂ ਤੇ ਭਰਨਾ, ਸਾਂਝੀ ਥਾਂ ਤੇ ਜੋ ਮਰਜ਼ੀ ਆ ਜਾਏ, ਕਿਸੇ ਨੂੰ ਕੋਈ ਨਾਂਹ ਨਹੀਂ। ਜਦੋਂ ਘਰਾਂ 'ਚ ਬਹਿ ਕੇ ਇੱਕ ਬੰਦਾ ਭਰ ਲਿਆਉਂਦਾ ਨਾ ਸਾਰਿਆਂ ਦੇ, ਕਈ ਛੱਡ ਦਿੰਦਾ ਹੈ, ਵੇਖੋ ਤੁਹਾਡੇ ਵਾਸਤੇ ਵੀ ਮੁਸ਼ਕਲ ਹੈ ਤੇ ਸਾਡੇ ਵਾਸਤੇ ਵੀ ਮੁਸ਼ਕਲ ਹੈ, ਆਪਣੇ ਅਫਸਰਾਂ ਲਈ ਵੀ ਮੁਸ਼ਕਲ ਹੈ। ਪਿੱਛੇ ਕਿੰਨੀ ਪ੍ਰੋਬਲਮ ਆਈ ਆਪਾਂ ਨੂੰ, ਵੇਖਿਆ ਨਾ? ਕੋਈ ਜਿੱਡਾ ਮਰਜ਼ੀ ਕੋਈ ਵੱਡਾ ਲੀਡਰ ਕੋਈ ਵੀ ਹੈ ਬਈ, ਅਗਲੇ ਨੂੰ ਕਹੋ ਅਸੀਂ ਤਾਂ ਸਾਂਝੀ ਥਾਂ ਤੇ ਭਰਨੀ ਹੈ, ਉੱਥੇ ਆ ਜਾਓ, ਆਪਦਾ ਨਾਮ ਦਰਜ ਕਰਾ ਲਓ ਸਾਰੇ ਪਿੰਡ ਦੇ ਸਾਹਮਣੇ ਤੇ ਨਾਲ ਵੀਡੀਓ ਵੀ ਬਣਵਾਓ, ਪਤਾ ਹੋਵੇ ਕੋਈ ਤੁਹਾਡੇ ਤੇ ਐਲੀਗੇਸ਼ਨ ਨਾ ਲਾਵੇ। ਠੀਕ ਹੈ ਨਾ? ਮੈਂ ਤੁਹਾਡੇ ਨਾਲ ਹਾਂ। ਕੋਈ ਕਿਸੇ ਦੀ ਦਿੱਕਤ ਆਉਂਦੀ ਹੈ, ਸਾਨੂੰ ਦੱਸੋ, ਆਪਣੇ ਅਫਸਰ ਬੈਠੇ ਨੇ, ਇਹਨਾਂ ਨੂੰ ਦੱਸੋ, ਕੰਮ ਸਹੀ ਕਰਨਾ।